ਸੰਗਤਾਂ ਨੂੰ ਬੇਨਤੀ ਹੈ, ਰਸਤਾ
ਅਲੌਕਿਕ nagar kirtan ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਦੋਂ ਅੱਜ ਦੇ ਦਿਨ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਸੀਗਾ, ਤਾਂ ਉਸ ਦੀ ਯਾਦ ਦੇ ਵਿੱਚ ਹਰ ਸਾਲ ਇੱਥੇ nagar kirtan ਜਿਹੜਾ ਕਿ ਜਿਹੜਾ ਕਿ ਕੱਢਿਆ ਜਾਂਦਾ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਝਾਂਕੀਆਂ ਕੱਢੀਆਂ ਜਾ ਰਹੀਆਂ ਨੇ, ਸਕੂਲ ਦੇ ਬੱਚੇ ਵੀ ਜਿਹੜੇ ਕਿ ਮੌਜੂਦ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੱਸ ਦਈਏ ਕਿ ਸਾਹਿਬ ਏ ਕਮਾਲ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ 6 ਅਤੇ 7 ਪੋਹ ਦੀ ਦਰਮਿਆਨੀ ਰਾਤ ਨੂੰ ਸ੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹਾ ਅਨੰਦਗੜ੍ਹ ਸਾਹਿਬ ਤੇ ਆਨੰਦਾਂ ਦੀ ਪੁਰੀ ਨੂੰ ਸਦਾ ਦੇ ਲਈ ਅਲਵਿਦਾ ਆਖਿਆ ਗਿਆ ਸੀਗਾ। ਉਸੇ ਦਿਵਸ ਦੀ ਯਾਦ ਦੇ ਵਿੱਚ ਇੱਥੇ ਹਰ ਸਾਲ ਕਿਲ੍ਹਾ ਅਨੰਦਗੜ੍ਹ ਸਾਹਿਬ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸਾਂਝੇ ਤੌਰ ਤੇ ਜਿੱਥੇ ਕਿਲ੍ਹਾ ਅਨੰਦਗੜ੍ਹ ਸਾਹਿਬ ਵਿਖੇ 6 ਅਤੇ 7 ਪੋਹ ਦੀ ਦਰਮਿਆਨੀ ਰਾਤ ਤੋਂ ਪਹਿਲਾਂ ਧਾਰਮਿਕ ਸਮਾਗਮ ਕਰਵਾਇਆ ਜਾਂਦਾ ਹੈ, ਉੱਥੇ ਹੀ ਦਸ਼ਮੇਸ਼ ਪੈਦਲ ਮਾਰਚ ਦਾ ਆਯੋਜਨ ਵੀ ਕੀਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦੂਰ ਦੂਰ ਤੋਂ ਸੰਗਤਾਂ ਜਿਹੜੀ ਕਿ ਇੱਥੇ ਆਈਆਂ ਹੋਈਆਂ ਨੇ। ਜ਼ਿਕਰਯੋਗ ਹੈ ਕਿ ਉਸ ਸਮੇਂ ਉਸੇ ਇਤਿਹਾਸਿਕ ਦਿਹਾੜੇ ਦੀ ਯਾਦ ਦੇ ਵਿੱਚ ਕਿਲ੍ਹਾ ਅਨੰਦਗੜ੍ਹ ਸਾਹਿਬ ਵਿਖੇ ਇਹ ਧਾਰਮਿਕ ਸਮਾਗਮ ਕਰਵਾਏ ਜਾ ਰਹੇ ਨੇ, ਜਿੱਥੇ ਦੇਰ ਰਾਤ ਤੱਕ ਇਹ ਧਾਰਮਿਕ ਸਮਾਗਮ ਜਿਹੜੇ ਕਿ ਚੱਲੇ ਸੀਗੇ ਤੇ ਉੱਥੇ ਹੀ ਸਵੇਰੇ ਅੰਮ੍ਰਿਤ ਵੇਲੇ 3 ਵਜੇ ਨਗਰ ਕੀਰਤਨ ਦੇ ਰੂਪ ਦੇ ਵਿੱਚ ਦਸ਼ਮੇਸ਼ ਪੈਦਲ ਮਾਰਚ ਜਿਹੜਾ ਕਿ ਸ਼ੁਰੂ ਕੀਤਾ ਜਾ ਰਿਹਾ ਹੈਗਾ, ਜੋ ਕਿਲ੍ਹਾ ਅਨੰਦਗੜ੍ਹ ਸਾਹਿਬ, ਉਸ ਉਪਰੰਤ ਕੇਸਗੜ੍ਹ ਸਾਹਿਬ ਤੋਂ ਹੁੰਦੇ ਹੋਏ ਪੜਾਅ ਦਰ ਪੜਾਅ ਅੱਗੇ ਵਧਦੇ ਹੋਏ ਗੁਰਦੁਆਰਾ mehdiana sahib ਵਿਖੇ ਪਹੁੰਚ ਕੇ ਇਹ ਨਗਰ ਕੀਰਤਨ ਜਿਹੜਾ ਕਿ ਸਮਾਪਤ ਹੋਵੇਗਾ। ਦੱਸ ਦਈਏ ਕਿ ਇਸ ਪੈਦਲ ਮਾਰਚ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਨੇ ਨਤਮਸਤਕ ਹੋਣ ਲਈ, ਇਸ ਨਗਰ ਕੀਰਤਨ ਦੇ ਵਿੱਚ ਜਿਹੜੇ ਕਿ ਸ਼ਾਮਿਲ ਹੋਣ ਲਈ, ਤੇ ਉੱਥੇ ਹੀ ਸਥਾਨਕ ਸੰਗਤਾਂ ਵੀ ਇਹਦੇ ਜਿਹੜੀ ਕਿ ਸ਼ਿਰਕਤ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਥਾਂ ਥਾਂ ਦੇ ਉੱਤੇ ਲੰਗਰ ਵੀ ਜਿਹੜੇ ਕਿ ਲਗਾਏ ਗਏ ਨੇ ਸੰਗਤਾਂ ਦੇ ਲਈ, ਤਾਂ ਉੱਥੇ ਹੀ ਬਾਹਰੋਂ ਆਈਆਂ ਸੰਗਤਾਂ ਵੀ ਇਸ ਪੈਦਲ ਮਾਰਚ ਦੇ ਵਿੱਚ ਸ਼ਿਰਕਤ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ, ਅੰਮ੍ਰਿਤ ਵੇਲੇ ਦੀਆਂ ਇਹ ਤਸਵੀਰਾਂ ਨੇ। ਇਸ ਮੌਕੇ ਪੂਰਾ ਵਿਰਾਗਮਈ ਮਾਹੌਲ ਬਣਿਆ ਹੋਇਆ ਹੈਗਾ। ਇੰਜ ਜਾਪਦਾ ਹੈ ਜਿਵੇਂ ਗੁਰੂ ਸਾਹਿਬ ਨੇ 6 ਅਤੇ 7 ਪੋਹ ਦੀ ਦਰਮਿਆਨੀ ਰਾਤ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਅਤੇ ਆਨੰਦਾਂ ਦੀ ਪੁਰੀ ਨੂੰ ਸਦਾ ਦੇ ਲਈ ਅਲਵਿਦਾ ਆਖਿਆ ਸੀਗਾ। ਸੰਗਤਾਂ ਦੇ ਅੱਖਾਂ ਦੇ ਵਿੱਚ ਹੰਝੂ ਵੀ ਜਿਹੜੇ ਕਿ ਦਿਖਾਈ ਦੇ ਰਹੇ ਨੇ, ਉਵੇਂ ਹੀ ਉਹ ਤਸਵੀਰਾਂ ਰੂਪਮਾਨ ਹੁੰਦੀਆਂ ਨਜ਼ਰ ਆ ਰਹੀਆਂ ਨੇ ਤੇ ਪੂਰਾ ਭਾਵਨਾਤਮਕ ਮਾਹੌਲ ਜਿਹੜਾ ਕਿ ਦੇਖਣ ਨੂੰ ਮਿਲ ਰਿਹਾ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਕਿ ਕਿਵੇਂ ਉਸ ਦਿਨ ਨੂੰ ਯਾਦ ਕਰਕੇ ਵਿਰਾਗਮਈ ਮਾਹੌਲ ਜਿਹੜਾ ਕਿ ਬਣਿਆ ਹੋਇਆ ਹੈ ਸੰਗਤਾਂ ਦੇ ਵਿੱਚ। ਇਸ ਨਗਰ ਕੀਰਤਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਵੀ ਜਿਹੜੀਆਂ ਸ਼ਿਰਕਤ ਕਰਨ ਲਈ ਪਹੁੰਚੀਆਂ ਨੇ, ਉੱਥੇ ਹੀ ਝਾਂਕੀਆਂ ਵੀ ਬੜੀ ਖੂਬਸੂਰਤੀ ਦੇ ਨਾਲ ਕੱਢੀਆਂ ਜਾ ਰਹੀਆਂ ਨੇ। ਸਕੂਲ ਦੇ ਬੱਚੇ ਵੀ ਇਸ ਦੇ ਵਿੱਚ ਮੌਜੂਦ ਨੇ। ਘੋੜੇ, ਹਾਥੀ ਬੜੇ ਸੁੰਦਰ ਤਰੀਕੇ ਦੇ ਨਾਲ ਸਜਾਇਆ ਗਿਆ ਇਹਨਾਂ ਨੂੰ। ਇਸ ਨਗਰ ਕੀਰਤਨ ਦੇ ਵਿੱਚ ਉਹ ਵੀ ਜਿਹੜੇ ਕਿ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ।
ਮੂਹਰੇ ਨੱਚਦੀ ਐ, ਅੱਖੀਆਂ ਮੂਹਰੇ ਨੱਚਦੀ ਐ।
ਇਸ ਦੀ ਮੌਤ ਤੂਫਾਨ ਰਾਜਿਆ ਅੱਖੀਆਂ ਮੂਹਰੇ ਨੱਚਦੀ ਐ।
ਅੱਖੀਆਂ ਮੂਹਰੇ ਨੱਚਦੀ ਐ, ਅੱਖੀਆਂ ਮੂਹਰੇ ਨੱਚਦੀ ਐ।
ਉਹ ਕਿਸੇ ਕਿਸਮ ਦੀ ਤੰਗੀ, ਤੰਗੀ ਤਾਂ ਪਿਆਰਿਓ ਆਪਣੇ ਘਰ ਵਿੱਚ ਆ ਜੇ, ਚਾਰਾਂ ਜੀਆਂ ਦਾ ਮੂੰਹ ਅਲੱਗ-ਅਲੱਗ ਕਰ ਦੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਠੀਕ ਹੈ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਪਿਆਰਿਓ ਅੱਜ ਬੇਘਰ ਹੋ ਕੇ ਸਤਿਗੁਰੂ ਜੀ ਇੱਥੇ ਤੁਹਾਡੇ ਕੋਲ ਹੀ ਆ। ਦੇ ਦੇ।
ਕਿ ਇੰਨੇ ਸਾਲ ਹੋ ਗਏ ਆ, ਜਿੰਨੀ ਵੀ ਪਾਲਕੀ ਨਾਲ ਸੰਗਤ ਤੁਰਦੀ ਸੀ, ਵਰਾਗ ਕਰਦੀ ਤੁਰਦੀ ਸੀ। ਤੁਸੀਂ ਤਾਂ ਹੁਣ ਹੱਸ ਹੱਸ ਗੱਲਾਂ ਕਰਦੇ ਪਏ ਹੋ, ਪਤਾ ਨਹੀਂ ਕੀ ਭਾਣਾ ਵਰਤ ਗਿਆ ਏ। ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਨਾ ਤਾਂ ਧੱਕਾ ਮਾਰੋ, ਮਹਿਸੂਸ ਕਰੋ ਕਿ ਅੱਜ ਕਿਲੇ ਚੋਂ ਕਲਗੀਧਰ ਪਾਤਸ਼ਾਹ ਆਪਣੇ ਪਰਿਵਾਰ ਨਾਲ ਜਾ ਰਹੇ ਨੇ। ਇਹ ਤੁਹਾਨੂੰ ਹੱਥ ਜੋੜ ਕੇ ਬੇਨਤੀ।
ਅੱਜ ਬੇਘਰ ਹੋ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ, ਅੱਜ ਬੇਘਰ ਹੋ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ।
ਬੇਘਰ ਹੋ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ, ਅੱਜ ਬੇਘਰ ਹੋ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ।
ਬੋਲੋ ਅੱਜ ਬੇਘਰ। ਗੁਰੂ ਕਲਗੀਆਂ ਵਾਲਾ ਮੇਰਾ ਗੁਰੂ ਕਲਗੀਆਂ ਵਾਲਾ, ਗੁਰੂ ਕਲਗੀਆਂ ਵਾਲਾ ਮੇਰਾ ਗੁਰੂ ਕਲਗੀਆਂ ਵਾਲਾ,
ਗੁਰੂ ਕਲਗੀਆਂ ਵਾਲਾ ਮੇਰਾ ਗੁਰੂ ਕਲਗੀਆਂ ਵਾਲਾ, ਗੁਰੂ ਕਲਗੀਆਂ ਵਾਲਾ ਮੇਰਾ ਗੁਰੂ ਕਲਗੀਆਂ ਵਾਲਾ।
ਅੱਜ ਬੇਘਰ ਹੋ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ, ਬੇਘਰ ਹੋ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ।
ਬੇਘਰ ਹੋ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ, ਅੱਜ ਬੇਘਰ ਹੋ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ।
ਬੋਲੋ, ਅੱਜ ਬੇਘਰ ਹੋ ਚੱਲਿਆ ਕਲਗੀਆਂ ਵਾਲਾ।
ਅੱਜ ਬੇਘਰ ਹੋ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ। ਅੱਜ ਬੇਘਰ ਹੋ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ।
ਬੋਲੋ, ਬੇਘਰ ਹੋ ਚੱਲਿਆ। ਅੱਜ ਕਲਗੀ, ਅੱਜ ਸਤਿਗੁਰ, ਕਲਗੀਧਰ ਸਤਿਗੁਰ ਤੇ ਚੰਦਰੀ ਹੋਣਹਾਰ ਕੀ ਵਰਤੀ।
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 ਅੰਬਰ ਵੀ ਡੋਲ ਗਿਆ, ਲੱਗੀ ਰੋਣ ਪੁਰੀ ਦੀ ਧਰਤੀ।
ਅੰਬਰ ਵੀ ਡੋਲ ਗਿਆ, ਲੱਗੀ ਰੋਣ ਪੁਰੀ ਦੀ ਧਰਤੀ।
ਅਨੰਦਪੁਰ ਦੀ ਧਰਤੀ ਕੁਰਲਾ ਉੱਠੀ। ਸਤਿਗੁਰੂ, ਰਾਤ ਨੂੰ ਕੌਣ ਪੰਛੀ ਵੀ ਆਲ੍ਹਣਾ ਨਹੀਂ ਛੱਡਦੇ। ਓ ਰੋ ਪਈ ਸੀ ਰੂਹ ਅਨੰਦਪੁਰ ਦੀ, ਰੋ ਰੋ ਪਈਆਂ। ਓ ਲੋਕੋ, ਚਿੱਟੀਆਂ ਦਾੜ੍ਹੀਆਂ ਰੋ ਪਈਆਂ। ਸਾਰੇ ਜੰਗਲੀ ਜਾਨਵਰ ਕੂਕ ਉੱਠੇ। ਸਾਰੇ ਜੰਗਲੀ ਜਾਨਵਰ ਕੂਕ ਉੱਠੇ। ਬਿਰਛ ਬੂਟੇ ਤੇ ਝਾੜੀਆਂ ਰੋ ਪਈਆਂ। ਪੱਥਰ ਢਲੇ, ਤੂਫਾਨ ਬੈਰਾਗ ਅੰਦਰ, ਅੰਬਰ ਛੂਹਣ ਪਹਾੜੀਆਂ ਰੋ ਪਈਆਂ। ਕਲਗੀਧਰ ਸਤਿਗੁਰ ਤੇ ਚੰਦਰੀ ਹੋਣਹਾਰ ਕੀ ਵਰਤੀ।
ਕਲਗੀਧਰ ਸਤਿਗੁਰ ਤੇ ਚੰਦਰੀ ਹਾਰ ਕੀ ਵਰਤੀ।
ਅੰਬਰ ਵੀ ਡੋਲ ਗਿਆ, ਲੱਗੀ ਰੋਣ ਪੁਰੀ ਦੀ ਧਰਤੀ।
ਅੰਬਰ ਵੀ ਡੋਲ ਗਿਆ, ਲੱਗੀ ਰੋਣਪੁਰੀ ਦੀ ਧਰਤੀ।
ਕਿਣ ਮਿਣ ਹੈ ਕਣੀਆਂ ਦੀ, ਕਿਣ ਮਿਣ ਹੈ ਕਣੀਆਂ ਦੀ, ਠੱਕਾ ਵਗੇ ਕਹਿਰ ਦਾ ਪਾਲਾ। ਅੱਜ ਬੇਘਰ ਹੋ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ।
ਅੱਜ ਬੇਘਰ ਹੋ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ। ਅੱਜ ਬੇਘਰ ਹੋ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ।